ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਲਓ ਜੀ, ਟਾਈਮ ਹੋ ਗਿਆ ਜੇ 4 ਵੱਜ ਗਏ, 4:15, ਤੇ ਆਪਾਂ ਬਣਾਈਏ ਚਾਹ। ਤੇ ਗੈਸ ਬਾਲਤਾ ਤੇ ਆਪਾਂ ਰੱਖਤਾ ਪਾਣੀ। ਤੇ ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਲਓ ਜੀ, ਜਿਹੜੇ ਪਹਿਲੇ ਭੈਣ ਭਰਾ ਉਹ ਸੋਹਣੇ ਸੋਹਣੇ ਕਮੈਂਟ ਕਰੋ, ਜਿਹੜੇ ਹੁਣ ਵਾਲੇ ਨਵੇਂ ਉਹ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਚਲੋ ਜੀ, ਆਪਾਂ ਬਣਾਈਏ ਚਾਹ। ਤੇ ਚਲੋ ਜੀ, ਆਪਾਂ ਲਿਆਏ ਪਲੇਟਾਂ ਦੋ, ਆਹ ਵੇਖੋ। ਤੇ ਬਹੁਤ ਆ ਵੀ ਡੂੰਘੀਆਂ ਕੌਲੀਆਂ ਵੀ ਦੋ। ਕਮੈਂਟ ਕਰਕੇ ਦੱਸਿਓ, ਸੋਹਣੀਆਂ ਲੱਗੀਆਂ ਥਾਲੀਆਂ? ਦੋ ਦੋ ਲਿਆਏ ਆ, ਮੈਂ ਫੇਰ ਲਿਆਵਾਂਗੇ। ਇਹਦੀਆਂ ਵੀ ਕੌਲੀਆਂ ਨਾ ਜਿਹੜੀਆਂ ਡੂੰਘੀਆਂ ਬਹੁਤ, ਸਬਜ਼ੀ ਡੁੱਲਦੀ ਨਹੀਂ, ਤਰੀ ਵਾਲੀ ਵੀ ਪਾਈ, ਸੁੱਕੀ ਵੀ। ਆਵੇ ਜਿਹੜੀਆਂ ਅੱਗੇ ਸਾਡੀਆਂ ਸਟੀਲ ਦੀਆਂ ਨਾ, ਇਹਨਾਂ ਦੀਆਂ ਕੌਲੀਆਂ ਨਾ ਵੀ ਡੂੰਘੀਆਂ ਨਹੀਂ ਗਈਆਂ ਇੰਨੀਆਂ, ਉਹ ਡੂੰਘੀਆਂ। ਇਹਦੇ ਨਾਲ ਦੀਆਂ ਲਿਆਵਾਂਗੇ ਹੋਰ। ਚਲੋ ਜੀ, ਇੱਧਰ ਆਪਾਂ ਲਾਚੀਆਂ ਲੂਚੀਆਂ ਪਾਈਏ ਕੁੱਟ ਕੇ, ਚਾਹ ਬਣਾਈਏ ਵਧੀਆ, ਕਿਉਂਕਿ ਸਵੇਰ ਦੀ ਚਾਹ ਪੀਤੀ ਆ। ਪਤਾ ਨਹੀਂ ਰਬੜ ਕਿੱਦਾਂ ਪਾਈ ਜਾਵੇ, ਖੁੱਲ੍ਹਣ ਦਾ ਨਾਂ ਨੀ ਲੈਂਦੀ। ਬਾਕੀ ਆਪਾਂ ਮਸਾਲਾ ਜਿਹੜਾ ਇਹ ਪੀਹਨੇ ਆ, ਇਦਾਂ ਨਹੀਂ ਲਾਚੀਆਂ ਹੈਗੀਆਂ ਵਾ, ਬਾਕੀ ਥੋੜ੍ਹਾ ਥੋੜ੍ਹਾ ਸੌਂਫ ਅਜਵਾਇਣ ਪਾ ਕੇ।
ਆਪਾਂ ਦੂਜੇ ਪੈਨ ਦੇ ਵਿੱਚ ਪਾਣੀ ਗਰਮ ਰੱਖ ਕੇ ਇਹਦੇ ਵਿੱਚ ਆਪਾਂ ਇੱਕ ਸੁੱਕਾ ਪੈਕਟ ਦੁੱਧ ਦਾ ਪਾਵਾਂਗੇ। ਪਾਣੀ ਆਪਾਂ ਹੋਰ ਪਾਈਏ, ਪਾਣੀ ਆਪਣਾ ਚਾਹ ਵੀ ਥੋੜ੍ਹਾ ਵਾ। ਲਓ ਜੀ। ਸੌਰੀ। ਲਓ ਜੀ, ਆਪਾਂ ਬਣਾਈਏ ਸਬਜ਼ੀ, ਆਪਾਂ ਬਣਾਉਣੀ ਸਬਜ਼ੀ ਚੌਲਾਂ ਦੀ। ਤੇ ਇੱਧਰ ਮਸਾਲਾ ਮੈਂ ਦਿੱਤਾ ਪਾ, ਮਸਾਲਾ ਡਿਆ ਆਪਣਾ ਭੁੱਜਣ। ਆਹ ਵੇਖੋ, ਲਸਣ ਲੁਸਣ ਸਭ ਕੁਛ। ਤੇ ਹੁਣ ਚੌਲ ਧੋ ਕੇ ਪਾ ਦਿੰਨੇ, ਦੋ ਮਰਾ ਕੇ ਸੀਟੀਆਂ ਤੇ ਚੌਲਾਂ ਦੀ ਸਬਜ਼ੀ ਤਿਆਰ। ਤੇ ਚਲੋ ਜੀ, ਆਪਾਂ ਬਣਾਉਣੀ ਚੌਲਾਂ ਦੀ ਸਬਜ਼ੀ। ਚਲੋ ਜੀ, ਹੁਣ ਪਾਈਏ ਆਪਾਂ ਮਿਲ ਕੇ ਮਸਾਲਾ। ਸਬਜ਼ੀ ਬਣ ਕੇ ਤਿਆਰ। ਚਲੋ ਜੀ, ਵੀਡੀਓ ਦਾ ਕਰੀਏ ਐਂਡ। ਜ਼ਿਆਦਾ ਨਹੀਂ ਆਪਾਂ ਕੰਮ ਅੱਜ ਕਰਨਾ। ਕੁਛ ਨਾਲ ਚਾਹ ਜਿਹੜੀ ਅੱਗੇ ਬਣਾਈ, ਉਹਦੀ ਵੀਡੀਓ ਲਾਵਾਂਗੇ ਤੇ ਵੇਖਿਓ। ਤੇ ਚਲੋ ਜੀ।